ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਅਮਰੀਕਾ ਸਰਕਾਰ ਨਿੱਤ ਨਵੇਂ ਅਜੀਬੋ ਗਰੀਬ ਜਿਹੜੇ ਹੈਗੇ ਫਰਮਾਨ ਜਾਰੀ ਕਰ ਰਹੀ ਹੈ, ਅਜੀਬੋ ਗਰੀਬ ਜਿਹੜੇ ਕਾਨੂੰਨ ਹੈ ਉਹ ਇੰਟਰੋਡਿਊਸ ਕਰ ਰਹੀ ਹੈ। ਹੁਣੇ ਹੀ ਅਮਰੀਕਾ ਦੇ ਨਿਆਂ ਵਿਭਾਗ ਨੇ ਫੈਡਰਲ ਕੋਰਟ ਨੂੰ ਇਹ ਗੱਲ ਕਹੀ ਹੈ ਕਿ ਸਾਡੇ ਜਿਹੜੇ ਅਟਾਰਨੀ ਜਨਰਲ ਹੈਗੇ ਆ, ਉਹਨਾਂ ਕੋਲੇ ਕਾਨੂੰਨੀ ਹੱਕ ਹੈ ਕਿ ਉਹ ਕਿਸੇ ਵੀ ਬੰਦੇ ਦਾ ਜਿਹੜਾ ਹੈਗਾ ਗਰੀਨ ਕਾਰਡ ਹੈ ਉਹ ਰੱਦ ਕਰ ਸਕਦੇ ਆ, ਭਾਵੇਂ ਕਿ ਉਹ ਕਿੰਨਾ ਵੀ ਮਰਜ਼ੀ ਪੁਰਾਣਾ ਜਿਹੜਾ ਹੈਗਾ ਉਹ ਬੰਦਾ ਅਮਰੀਕਾ ਦੇ ਵਿੱਚ ਰਹਿ ਰਿਹਾ ਹੋਵੇ। ਹੁਣ ਇਹਦਾ ਸਿੱਧਾ ਤੇ ਅਸਿੱਧਾ ਮਤਲਬ ਇਹੀ ਹੈ ਕਿ ਅਮਰੀਕਾ ਦੇ ਵਿੱਚ ਬੰਦਾ ਭਾਵੇਂ ਦੀ ਪਿਛਲੇ 50 ਸਾਲ ਤੋਂ ਰਹਿ ਰਿਹਾ ਹੋਵੇ, ਉਹਦਾ ਗਰੀਨ ਕਾਰਡ ਕਿਸੇ ਵੇਲੇ ਵੀ ਜਿਹੜਾ ਅਮਰੀਕਾ ਦਾ ਅਟਾਰਨੀ ਜਨਰਲ ਆ ਉਹ ਕੈਂਸਲ ਕਰ ਸਕਦਾ। ਤੇ ਜਿਵੇਂ ਹੀ ਜਿਹੜਾ ਹੈਗਾ ਇਹ ਗੱਲ ਲੋਕਾਂ ਤੱਕ ਪਹੁੰਚੀ, ਜਿਹੜੇ ਅਮਰੀਕਾ ਦੇ ਵਿੱਚ ਲੋਕ ਰਹਿ ਰਹੇ ਆ ਉਹਨਾਂ ਦੇ ਵਿੱਚ, ਖਾਸ ਕਰਕੇ ਇੰਡੀਅਨ ਲੋਕਾਂ ਦੇ ਵਿੱਚ ਸਹਿਮ ਪਾਇਆ ਜਾ ਰਿਹਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਇੰਡੀਆ ਦੇ ਲੋਕ ਹੈ ਅਮਰੀਕਾ ਦੇ ਵਿੱਚ ਰਹਿ ਰਹੇ ਆ। ਇਹਦਾ ਮਤਲਬ ਦੂਜਾ ਮਤਲਬ ਇਹ ਵੀ ਹੈ ਵੀ ਬੰਦਾ ਗਰੀਨ ਕਾਰਡ ਮਤਲਬ ਕਿ ਸੇਫ ਹੀ ਨਹੀਂ ਹੈਗਾ। ਤੇ ਇਹ ਇੱਦਾਂ ਦੇ ਜਿਹੜੇ ਬਿਆਨ ਦਾਗੇ ਜਾ ਰਹੇ ਆ ਕਿ ਐਵੇਂ ਲੱਗਦਾ ਵੀ ਜਿਵੇਂ ਟਰੰਪ ਸਰਕਾਰ ਲੋਕਾਂ ਨੂੰ ਮਾਨਸਿਕ ਤੌਰ ਤੇ ਡਰਾ ਰਹੀ ਹੋਵੇ, ਕਿਉਂਕਿ ਇਹਦੇ ਨਾਲ ਜੇ ਇੱਦਾਂ ਦੇ ਬਿਆਨ ਆਉਣਗੇ ਤਾਂ ਜਿਹੜਾ ਬੰਦਾ ਕੋਲੇ ਗਰੀਨ ਕਾਰਡ ਹੈ, ਸਿਟੀਜ਼ਨ ਹੈ, ਫਿਰ ਉਹ ਕਿੱਥੋਂ ਸੇਫ ਆਪਦੇ ਆਪ ਨੂੰ ਜਿਹੜਾ ਸੇਫ ਮਹਿਸੂਸ ਕਰੂਗਾ। ਹੁਣ ਇਹਦੇ ਨਾਲ ਹੀ ਅਮਰੀਕਾ ਰੋਜ਼ ਨਵੀਂ ਖਬਰ ਅਮਰੀਕਾ ਤੋਂ ਬਾਹਰ ਆਉਂਦੀ ਆ। ਹੁਣ ਇੱਕ ਹੋਰ ਅਮਰੀਕਾ ਨੇ ਫਰਮਾਨ ਜਾਰੀ ਕੀਤਾ। ਉਹਨਾਂ ਨੇ ਜਿੰਨੀਆਂ ਵਰਲਡ ਦੀਆਂ ਯੂਨੀਵਰਸਿਟੀਆਂ ਹੈਗੀਆਂ, ਜਿੰਨੀਆਂ ਵੀ ਵਰਲਡ ਦੀਆਂ ਐਮਬੈਸੀਜ਼ ਹੈਗੀਆਂ ਉਹਨਾਂ ਦੀਆਂ ਅਮਰੀਕਾ ਦੀਆਂ, ਉਹਨਾਂ ਨੂੰ ਕਹਿਤਾ ਕਿ ਤੁਸੀਂ ਜਿਹੜੇ ਸਟੂਡੈਂਟ ਵੀਜ਼ਾ ਇੰਟਰਵਿਊ ਫੌਰਨ ਬੰਦ ਕਰ ਦਿਓ, ਵੀ ਉਹ ਹੁਣ ਜਿਹੜੀਆਂ ਇੰਟਰਵਿਊ ਹੋਣਗੀਆਂ ਸਟੂਡੈਂਟ ਵੀਜ਼ੇ ਵਾਸਤੇ ਉਹ ਬੰਦ ਕਰਤੀ। ਇਹਦਾ ਮਤਲਬ ਕਿ ਜਿਹੜਾ ਸਟੂਡੈਂਟ ਵੀਜ਼ਾ ਉਹ ਅਮਰੀਕਾ ਨੇ ਹੁਣ ਕਿਸੇ ਨੂੰ ਨਹੀਂ ਦੇਣਾ। ਹੁਣ ਤੀਜਾ ਫਰਮਾਨ ਜਿਹੜਾ ਪਿੱਛੇ ਜੇ ਕੁਝ ਦਿਨ ਪਹਿਲਾਂ, ਉਹ ਵੀ ਇੱਕ ਆਪਦੇ ਆਪ 'ਚ ਇੱਕ ਅਜੀਬੋ ਗਰੀਬ ਆਰਡਰ ਸੀ, ਜਿਹੜੀ ਅਮਰੀਕਾ ਦੇ ਮਸ਼ਹੂਰ ਹਾਰਵਰਡ ਯੂਨੀਵਰਸਿਟੀ ਹੈ, ਉਹਨਾਂ ਨੂੰ ਕਹਿਤਾ ਵੀ ਤੁਸੀਂ ਹੁਣ ਇੰਟਰਨੈਸ਼ਨਲ ਜਿਹੜੇ ਸਟੂਡੈਂਟ ਹੈ ਅਨਰੋਲ ਨਹੀਂ ਕਰ ਸਕਦੇ। ਜਿਹੜੀ ਉਹਨਾਂ ਦੀ ਇੰਟਾਈਟਲਮੈਂਟ ਸੀਗੀ ਉਹ ਸਰਕਾਰ ਨੇ ਆਰਡਰ ਜਾਰੀ ਕਰਕੇ ਉਹ ਰਿਵੋਕ ਕਰ ਲਿਆ। ਤਾਂ ਜਿਹੜੀ ਹਾਰਵਰਡ ਯੂਨੀਵਰਸਿਟੀ ਆ ਉਹਨਾਂ ਨੇ ਵੀ ਤੁਰੰਤ ਐਕਸ਼ਨ ਲਿਆ। ਫੈਡਰਲ ਕੋਰਟ ਦੇ ਵਿੱਚ ਟਰੰਪ ਸਰਕਾਰ ਦੇ ਜਿਹੜੇ ਫਰਮਾਨ ਦੇ ਖਿਲਾਫ ਇੱਕ ਉਹਨਾਂ ਨੇ ਦਾਅਵਾ ਦਾਇਰ ਕਰਤਾ ਤੇ ਜਿਹੜੀ ਫੈਡਰਲ ਕੋਰਟ ਦੇ ਜੱਜ ਨੇ ਸੀ ਇਮੀਡੀਏਟਲੀ ਹਾਰਵਰਡ ਯੂਨੀਵਰਸਿਟੀ ਨੂੰ ਰਿਲੀਫ ਦਿੰਦੇ ਹੋਏ ਜਿਹੜਾ ਟਰੰਪ ਦਾ ਹੁਕਮ ਸੀ ਉਹਨੂੰ ਅਸਥਾਈ ਤੌਰ ਤੇ ਉਹਨੂੰ ਲਾਗੂ ਹੋਣ ਤੇ ਰੋਕ ਲਾਤੀ ਆ। ਤੇ ਕਹਿਣ ਦਾ ਮਤਲਬ ਵੀ ਰੋਜ਼ ਨਵੀਂ ਚੀਜ਼ ਮਿਲਣ ਨੂੰ ਜਿਹੜੀ ਹੈਗੀ ਸੁਣਨ ਨੂੰ ਮਿਲਦੀ ਆ। ਲੋਕ ਭੰਬਲ ਭੂਸੇ ਪਏ ਹੋਏ ਆ ਵੀ ਕੀ ਕਰੀਏ, ਕਿੱਧਰ ਨੂੰ ਜਾਈਏ। ਟਰੱਕਾਂ ਵਾਲਿਆਂ ਨੂੰ ਅੱਡ ਇੱਕ ਨਵਾਂ ਕਾਨੂੰਨ ਜਿਹੜਾ 1 ਜੂਨ ਤੋਂ ਲਾਗੂ ਹੋ ਰਿਹਾ ਵੀ ਉਹ ਜਿਹੜੇ ਇੰਗਲਿਸ਼ ਲੈਂਗੁਏਜ ਆ ਉਹਨਾਂ ਵਾਸਤੇ ਜ਼ਰੂਰੀ ਕਰਤੀ ਆ, ਉਹ ਤੁਸੀਂ ਟੈਸਟ ਪਾਸ ਕਰਨਾ ਹੈਗਾ। ਹੁਣ ਉਹਨਾਂ ਦੀ ਸਾਰੀ ਸਕਰੂਟਨੀ ਹੋ ਰਹੀ ਆ। ਹੁਣ ਇੱਕ ਹੋਰ ਵੱਡੀ ਚੀਜ਼ ਹੈ ਵੀ ਐਲਨ ਮਸਕ ਨੂੰ ਇਹਨਾਂ ਨੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਵਿੱਚ ਰੱਖਿਆ ਸੀਗਾ ਤੇ ਰਾਤ ਦੀ ਨਿਊਜ਼ ਇਹ ਆਈ ਆ ਵੀ ਉਹਨੇ ਸਤਿ ਸ੍ਰੀ ਅਕਾਲ ਕਰਤੀ ਹੈ ਟਰੰਪ ਐਡਮਿਨਿਸਟ੍ਰੇਸ਼ਨ ਚੋਂ। ਕਿਤੇ ਨਾ ਕਿਤੇ ਜਿਹੜਾ ਹੈਗਾ ਐਲਨ ਮਸਕ ਵਰਗੇ ਬੰਦੇ ਵੀ ਆ ਜਿਹੜੇ, ਉਹ ਵੀ ਜਿਹੜੇ ਟਰੰਪ ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਨਹੀਂ ਹਨ। ਹੁਣ ਆਉਣ ਵਾਲਾ ਟਾਈਮ ਦੱਸੂਗਾ ਵੀ ਕੀ ਹੋ ਰਿਹਾ। ਇੱਕ ਹੋਰ ਨਵਾਂ ਫਰਮਾਨ ਹੁਣ ਵੀਡੀਓ ਚੱਲਦੀ 'ਚ ਮੈਨੂੰ ਯਾਦ ਆ ਗਿਆ ਕਿ ਟਰੰਪ ਨੇ ਫਿਰ ਕਹਿਤਾ ਅਮਰੀਕਾ ਨੂੰ ਵੀ ਤੁਸੀਂ 51ਵੀਂ ਸਟੇਟ ਬਣ ਜਾਓ, ਤੁਹਾਡੇ ਵਾਸਤੇ ਖੁੱਲ੍ਹਾ ਆਫਰ ਹੈ, ਤੇ ਜਿਹੜਾ ਉਹਨਾਂ ਨੂੰ ਲਾਲਚ ਦਿੱਤਾ ਜਾ ਰਿਹਾ। ਪਰ ਕਨੇਡਾ ਜਿਹੜਾ ਹੈਗਾ ਉਹ ਅੜਿਆ ਹੋਇਆ ਵੀ ਅਸੀਂ ਨਹੀਂ, ਅਸੀਂ ਇੱਕ ਇੰਡੀਪੈਂਡੈਂਟ country ਹਾਂ, ਅਸੀਂ ਅਮਰੀਕਾ ਦੇ ਅੰਡਰ ਹੋ ਕੇ ਕੰਮ ਨਹੀਂ ਕਰਾਂਗੇ। ਤੇ ਹੁਣ ਜਿਹੜੀ ਟ੍ਰੇਡ ਵਾਰ ਚੱਲ ਰਹੀ ਹੈ ਦੋਨਾਂ ਕੰਟਰੀਆਂ ਦੀ, ਉਹਦੇ ਵਿੱਚ ਲੋਕ ਪਿਸ ਰਹੇ ਆ, ਲੋਕਾਂ ਦੀਆਂ ਜੋਬਾਂ ਚਲੀ ਗਈਆਂ, ਜਿਹੜੀਆਂ ਬਾਰਡਰ ਤੇ ਜਿਹੜੇ ਆਊਟਲੈਟ ਸੀਗੇ, ਡਿਊਟੀ ਫ੍ਰੀ ਆਊਟਲੈਟ ਸੀਗੇ, ਉਹਨਾਂ ਦੇ ਜਿਹੜੇ ਹੈਗੇ ਆ ਦੁਕਾਨਾਂ ਦਾ ਕੰਮ ਠੱਪ ਹੋ ਗਿਆ। ਕਿਤੇ ਨਾ ਕਿਤੇ ਸਾਰਾ ਜਿਹੜਾ ਇਹਦਾ ਦਾਰੋਮਦਾਰ ਹੈ ਇਹਨਾਂ ਚੀਜ਼ਾਂ ਦਾ, ਇਸ ਲੜਾਈ ਦਾ, ਤੇ ਲੋਕਾਂ ਤੇ ਪੈ ਰਿਹਾ। ਹੁਣ ਦੇਖਣਾ ਹੋਊਗਾ ਆਉਣ ਵਾਲਾ ਟਾਈਮ ਆ ਜਿਹੜਾ ਉਹ ਕਿੱਦਾਂ ਦਾ ਹੋਊਗਾ, ਕੀ ਨਵੇਂ ਕਾਨੂੰਨ, ਕੀ ਨਵੇਂ ਫਰਮਾਨ ਅਮਰੀਕਾ ਵੱਲੋਂ ਹੋਰ ਜਾਰੀ ਕੀਤੇ ਜਾਣਗੇ ਤੇ ਲੋਕਾਂ ਦੀ ਪ੍ਰਤੀਕਿਰਿਆ ਉਹਨਾਂ ਪ੍ਰਤੀ ਕੀ ਹੋਊਗੀ। ਸਤਿ ਸ਼੍ਰੀ ਅਕਾਲ।